ਦੇਖੋ ਮੇਰਾ ਖਿਆਲ ਇਹ ਦੂਜਾ ਜਾਂ ਤੀਜਾ ਗਾਂਢ ਹੋ ਗਿਆ ਸ਼ਰਾਬ ਦਾ ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਸਾਰਾ ਕੁਝ ਬੰਦ ਕਰ ਦੇਵਾਂਗੇ ਤੇ ਮੇਰਾ ਖਿਆਲ ਅੱਗੇ ਤਾਂ ਆਪਾਂ ਸੁਣਦੇ ਸੀ ਭਈ ਆ ਪਾਊਡਰ ਪੂਡਰ ਖਾ ਲੈਂਦੇ ਆ ਜਾਂ ਆਤਮ ਹੱਤਿਆ ਹੋ ਜਾਂਦੀ ਸੀ ਇਹ ਤਾਂ ਹੁਣ ਪਾਊਡਰ ਤੋਂ ਵੀ ਉਤੋਂ ਹੋ ਗਿਆ ਭਈ ਇਹ ਸ਼ਰਾਬ ਦੇ ਨਾਲ ਹੀ ਲੋਕ ਮਰ ਰਹੇ ਸੋ ਮੈਂ ਸਮਝਦਾ ਪੰਜਾਬ ਸਰਕਾਰ ਦੀ ਬੜੀ ਵੱਡੀ ਫੇਲਿਅਰ ਆ ਇਹ ਨਸ਼ਾ ਕਹਿੰਦੇ ਸੀ ਘਟਾਉਣਾ 31 ਮਈ ਤੱਕ ਤਾਂ ਮੇਰਾ ਖਿਆਲ 31 ਮਈ ਤੱਕ ਤਾਂ ਉਹ ਵੀ ਪਰ ਲੋ ਆਈਓ ਆ ਫੇ ਜਿਹੜੇ 17 17 ਬੰਦੇ ਤਾਂ ਹਲੇ ਬਾਕੀ ਜਿਹੜੇ ਬੈਠੇ ਜੂਝ ਰਹੇ ਲੜਾਈ ਦੇ ਨਾਲ ਉਹਨਾਂ ਦਾ ਕੀ ਹਾਲ ਹੋਊਗਾ ਪਰਾਦੀਆ ਜਿਵੇਂ ਦੋਹਾਂ ਥੂਕਾਂ ਦੇ ਹਾਲਾਤ ਖਰਾਬ ਸੀਗੇ ਔਰ ਪੰਜਾਬ ਦੇ ਵਿੱਚ ਬਹੁਤ ਜਗਬਰਗਾ ਮਾਹੌਲ ਰਿਹਾ ਜੀ ਦੋਹਾਂ ਸਰਕਾਰਾਂ ਨੂੰ ਕੀ ਕਹੜਾ ਚਾਉਂਦੇ ਹੋ ਮੈਂ ਤਾਂ ਦੇਖੋ ਨਿਬਰਤਾ ਸਾਹਿਬ ਦੋਹਾਂ ਸਰਕਾਰਾਂ ਨੂੰ ਆਪਣੀ ਨੂੰ ਵੀ ਉਹਨਾਂ ਨੂੰ ਵੀ ਕਿ ਪੰਜਾਬ ਬਾਰਡਰ ਸਟੇਟ ਹੈ ਚਾਹੇ 71 ਦੀ ਲੜਾਈ ਸੀ ਚਾਹੇ 65 ਦੀ ਲੜਾਈ ਸੀ बड़े-बड़े मंडल ਜਿਹੜੇ ਮੱਦਲ ਮਟਕਾਏ ਨਾ ਪੰਜਾਬ ਦੀ ਧਰਤੀ ਦੇ ਉੱਤੇ ਤੇ ਇਹ ਪੰਜਾਬ ਦੀ ਧਰਤੀ ਗੁਰਾਂ ਦੀ ਧਰਤੀ ਆ ਇਹ ਸਾਰਾ ਕੁਝ ਜ਼ਰਬੀ ਲੈਂਦੀ ਆ ਤੇ ਮੈਂ ਸਮਝਦਾ ਵੀ ਦੁਆ ਮੋਰਖਾ ਨੂੰ ਇਹ ਤੁਰੰਤ ਬੰਦ ਕਰਨਾ ਚਾਹੀਦਾ ਤੇ ਹੁਣ ਸ਼ਾਇਦ ਬੰਦ ਵੀ ਹੋ ਗਿਆ ਇਹ ਪਰ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਬਾਰਡਰ ਸਟੇਟ ਆ ਤੇ ਮੈਂ ਕਹਿੰਦਾ ਹਾਂ ਨਾ ਜੇ ਆਪਣਾ ਘਰ ਛੱਡ ਦੇਣ ਲਈ ਛੜਨਾ ਪਵੇ ਬੰਦੇ ਨੂੰ ਪਤਾ ਲੱਗਦਾ ਕੀ ਕੀ ਦੀ ਆ ਤੇ ਜਿਨ੍ਹਾਂ ਨੂੰ ਫੇਰ ਘਰ ਛੱਡਨੇ ਪੈਂਦੇ ਆ ਬਾਰਡਰ ਤੋਂ ਫਸਲਾਂ ਪੱਕੀਆਂ ਪਕਾਈਆਂ ਰਹਿ ਗਈਆਂ ਉਹ ਕਈਆਂ ਦੀਆਂ ਬਾਜ਼ਾਰੀਆਂ ਨਹੀਂ ਗਾਬ ਨਹੀਂ ਹੋਈਆਂ ਕੱਲ ਕ। ਸੋ ਦੋਹਾਂ ਸਰਕਾਰਾਂ ਨੂੰ ਤੇ ਖਾਸ ਕਰਕੇ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਰੰਤ ਜਿਹੜਾ ਇਹੋ ਜਿਹਾ ਰਵਈਆ ਕਿਉਂਕਿ ਇਹਦੀ ਗਾਜ ਪੰਜਾਬ ਤੇ ਜ਼ਿਆਦਾ ਡਿੱਗਦੀ ਆ ਇਹ ਨਹੀਂ ਹੋਣੀ ਚਾਹੀਦੀ। ਸਾਫਤਾ ਪ੍ਰਧਾਨ ਜੀ ਮੇਜਗੀਰਪੁਰ ਸਵੇਰ ਕੋਲੇ ਸ਼ਕੀਤਾ ਨੇ ਜਿਹੜਾ ਐਜੂਕੇਸ਼ਨ ਕੁਆਰਟਰ ਤੇ ਕਿੰது ਬਰੰਤ ਕੀਤਾ ਜੀ ਕੀ ਕਹਿਣਾ ਚਾਹੁੰਦੇ ਹੋ? ਦੇਖੋ ਬੇਨਤੀ ਇਹ ਆ ਯਾਰ ਮੈਂ ਹਰ ਇੱਕ ਬੰਦੇ ਦਾ ਕ੍ਰਿਤਿਕ ਦੇ ਤੌਰ ਤੇ ਕ੍ਰਿਟਿਸਿਜ਼ਮ ਨਹੀਂ ਕ੍ਰਿਟਿਕ ਦੇ ਤੌਰ ਤੇ ਜੀ ਆਇਆਂ ਕਹਿੰਦਾ ਜਿਹੜੀਆਂ ਗੱਲਾਂ ਪੇਪਰਾਂ 'ਚ ਲਾ ਰਹੇ ਇਥੇ ਮੇਰੇ ਕੋਲ ਆ ਜਾਣ ਮੈਂ ਬੈਠ ਕੇ ਸਾਰਿਆਂ ਦੇ ਕੁਝ ਮੈਂ ਧਿਆਨ 'ਚ ਲਿਆਂਦੀਆਂ ਵੀ ਆ ਦੇਖੋ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਪਿਛਲੇ ਸਮੇਂ ਦੌਰਾਨ ਕੋਵਰ ਤੋਂ ਬਾਅਦ ਬੜੀ ਵੱਡੀ ਲੰਬੀ ਮੱਜਲ ਤੈਅ ਕੀਤੀ ਆ ਸਾਰੇ ਐਜੂਕੇਸ਼ਨ ਆਧਾਰੇ ਵੱਡੇ-ਵੱਡੀਆਂ ਸੰਸਥਾਵਾਂ ਪੰਜਾਬ ਦੀਆਂ ਵੀ ਫੇਲ ਹੋਈਆਂ ਤੇ ਸਾਡੀਆਂ ਵੀ ਵੱਡੀ ਕਰਜ਼ਾਈ ਸੀ ਪਰ ਮੈਂ ਅੱਜ ਫਕਰ ਮਹਿਸੂਸ ਕਰਦਾ ਕਿ ਅੱਜ ਸਾਰਾ ਕੁਝ ਬਰਬਰ ਹੋ ਗਿਆ ਅੱਜ ਨਿਚੇ ਅਕੈਡਮੀ ਜਿਹੜੀ ਚੰਡੀਗੜ੍ਹ ਚੱਲ ਰਹੀ ਆ ਬੜੀ ਕਿਉਂਕਿ ਉਹਦੇ ਵਿੱਚ ਅਸੀਂ ਆਪਣੇ ਡਾਕਟਰ ਕਾਂਤ ਸਿੰਘ ਪੰਨੂ ਡਾਕਟਰ ਕੇਰ ਸਿੰਘ ਉਹਨੂੰ ਮੰਨ ਲਓ ਸਾਰਾ ਰਿਕਰੂਟਮੈਂਟ ਕਰਦੇ ਆ ਉਹਦੇ ਚ ਕੋਮਨੀ ਕਮੇਟੀ ਦੀ 0% ਆ ਪਰ ਜਿਹੜੇ ਆਪਾਂ ਸ਼ੁਰੂ ਕਰਦੇ ਉਹਨੂੰ ਸਮਾਂ ਲੱਗਦਾ ਉਨ ਉੱਪਰ ਹੁਲਤ ਹੋਣ ਲਈ ਸਮਾਂ ਲੱਗਦਾ ਅੱਜ ਬਾਖੂਬੀ ਵਧੀਆ ਚੱਲ ਰਹੀ ਆ ਆ ਪਿਛਲੀ ਜਿਹੜੀ ਅਕੈਡਮੀ ਸਾਡੀ ਆਪਣੇ ਜਿਹਸਦਾਰ ਗੁਰਚਾਨ ਸਿੰਘ ਟੋੜਾ ਇੰਸਟੀਚਿਊਟ ਚੱਲ ਰਹੀ ਬਹੁਤ ਜੁਤੀਸ਼ਲੀ ਤੌਰ ਤੇ ਤੁਸੀਂ ਪੱਤਰਕਾਰ ਜਾ ਆਇਓ ਤੇ ਬੱਚਿਆਂ ਨੂੰ ਪੁੱਛ ਲਿਓ ਵੀ ਇੱਥੇ ਐਜੂਕੇਸ਼ਨ ਕਿਵੇਂ ਦੀ ਆ ਜੇ ਕਹਿਣ ਕਿ ਮੋਸਟ ਐਕਸਲੈਂਟ ਆ ਤੇ ਫਿਰ ਤੁਸੀਂ ਮੈਨੂੰ ਆ ਕੇ ਕਿਥਾਂ ਲਾਂਬਾ ਦੇ ਸਕਦੇ ਆ ਦੂਸਰੀ ਗੱਲ ਕਈ 7ਵਾਂ ਪੇ ਕਮਿਸ਼ਨ ਜਿਹੜਾ ਆ ਉਹ ਲਾਗੂ ਹੋ ਗਿਆ ਕਿਉਂਕਿ ਅਸੀਂ ਇਕੱਲੇ ਨਹੀਂ ਪਰ ਸ਼ੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰਾਂਟ ਐਂਡ ਏਡ ਦੀਆਂ ਪੋਸਟਾਂ ਕਿਉਂਕਿ ਸਰਕਾਰ ਤੋਂ ਪੈਸੇ ਆਉਣੇ ਹੁੰਦੇ ਸਾਨੂੰ ਆਪ ਵੀ ਪਾਉਣੇ ਪੈਂਦੇ ਆ ਜਿਹੜੇ ਵੱਡੇ ਫੈਸਲੇ ਲੈਣੇ ਉਹਨਾਂ ਦਾ ਮੁਲਾਂਕਣ ਕਰਨਾ ਪੈਂਦਾ ਕਿਉਂਕਿ ਸਰਕਾਰ ਦੇ ਮੈ ਲਾਉਣਾ ਵੀ ਸਰਕਾਰ ਦੀ ਹਰੇਕ ਪੌਂਦੀ ਫਿਰ ਐਜੂਕੇਸ਼ਨ ਫੇਲਿਆ ਮੈਂ ਗਵਰਨਮੈਂਟ ਕਾਲ ਜਿਹੜਾ ਹਾਰਪੁਰ ਚੱਲ ਜਾਂਦਾ ਸਾਰੀ ਦੇਖ ਲਓ ਕੋਈ ਉੱਤੇ ਕੰਟੈਕਟ ਤੇ ਸਾਰਾ ਕੋਈ ਪਰਮਨੈਂਟ ਹੈ ਹੀ ਨਹੀਂ ਤੇ ਸਾਡੇ ਫਿਰ ਗੱਲ ਨੂੰ ਵਧਾ ਕੇ ਵੱਧ ਦੱਸਿਆ ਜਾਂਦਾ ਤੇ ਮੈਂ ਸਤਕਾਰ ਤੋਂ ਨਾ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸ਼ੋਮਨੀ ਕਮੇਟੀ ਦੀ ਸੇਵਾ ਕੀਤੀ ਹੈ ਸਾਰਾ ਕੁਝ ਤੁਹਾਡੇ ਹੰਦੇ ਵੀ ਹੋਇਆ ਆਪਾਂ ਇੰਨਾ ਨਾ ਨਦੀਏ ਧਾਮੀ ਦਾ ਮਾੜਾ ਹੋਦਾ ਦਾ ਲਾ ਦੇ ਉਹ ਦੀ ਸੰਦੂਚੀ ਨੂੰ ਕੋਈ ਗੱਲ ਨਹੀਂ ਸੰਸਦਾਂ ਨੂੰ ਆਪਾਂ ਮਾੜ ਨਹੀਂ ਦੱਸਿਏ ਅੱਜ ਸਿਰਫ ਇੱਕ ਸਾਡਾ ਪੋਲੀਟੈਕਨਿਕ ਕਾਲਜ ਬਾਬਾ ਬੰਦਾ ਸਿੰਘ ਬਹਾਦਰ ਉਹਦੇ ਵਿੱਚ ਤਨਖਾਹਾਂ ਪੈਂਡਿੰਗ ਆ ਉਹ ਵੀ ਅੱਜ ਅਸੀਂ ਫੈਸਲਾ ਕਰ ਲਿਆ ਆ ਕੱਲ ਪਹਿਲੇ ਮਹੀਨੇ ਦੀ ਕਿਉਂਕਿ 15 ਲੱਖ ਪੇਮੈਂਟ ਉਹਨਾਂ ਦੀ ਮੰਗ ਬੰਥ ਲਈ ਆ ਉਹ ਭੇਜ ਦਿੱਤੀ ਕੱਲ ਪਰਸੋਂ ਭੇਜ ਦਿੱਤੀ ਆ ਅੱਜ ਅਸੀਂ ਫੈਸਲਾ ਕੀਤਾ ਵੀ ਜਿਹੜਾ ਉਹਨਾਂ ਦਾ ਬਕਾਇਆ ਆ ਉਹ ਅਸੀਂ ਮਤਾਂ ਵੀ ਪਾਇਆ ਉਹ ਵੀ ਅਸੀਂ ਕਰ ਦੇਣਾ। ਬਾਕੀ ਸਾਰੀਆਂ ਗੁਰੂ ਗੁਰਗੁਰ ਗ੍ਰੰਥ ਸਾਹਿਬ ਜੁਨੀਵਰਸਿਟੀ ਬਿਲਕੁਲ ਅਸਲ ਗੁਰੂ ਸਾਹਿਬ ਨੇ ਕਿਰਪਾ ਕੀਤੀ ਪੈਰਾਂ ਤੇ ਚੱਲ ਰਹੀ ਹੈ। ਬਾਕੀ ਸੰਸਥਾਵਾਂ ਪੈਰਾਂ ਤੇ ਚੱਲ ਰਹੀਆਂ। ਪਰ ਕਈ ਵਾਰੀ ਉਹ ਫੇ ਲੱਗਦਾ ਵੀ ਆਪਣੇ ਕੋਹਾਂ ਨੂੰ ਖਾਣ ਲਾ ਪੈਂਦੇ ਮੈਨੂੰ ਕੋਈ ਦੇਮੋਕਰੇਸੀ ਆ ਹਰ ਨੂੰ ਅਧਿਕਾਰ ਆ। ਪਰ ਮੈਨੂੰ ਥੋੜਾ ਜਿਹਾ ਗਿਲਾ ਹੁੰਦਾ ਇਹਨਾਂ ਗੱਲਾਂ ਦਾ ਤੇ ਭਈ ਜੇ ਕੋਈ ਕਹਿਆਗਾ ਕੰਕਲੂਜਨ ਮੇਰਨਾ ਕਰ ਲਓ ਸਕੱਤਰ ਸਾਡੇ ਬੈਠੇ ਸਾਰੇ ਐਜੂਕੇਸ਼ਨ ਦਾ ਸਕੱਤਰ ਬੈਠਾ ਆ ਐਜੈਕਟਿਵ ਸਾਰੇ ਬੈਠੇ ਆ ਤੇ ਬੈਠ ਕੇ ਗੱਲ ਕਰ ਲਈ ਜਾਵੇ ਟੈਲੀਫੋਨਾਂ ਤੇ ਅੱਜ ਕੱਲ ਸਾਰਾ ਕੁਝ ਹੋ ਜਾਂਦਾ ਹੈ ਅਜਿ ਮੁਲਾਕਾਤ ਕਰਨ ਲੱਗੇ ਇਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ ਜਿੰਨਾਂ ਨੇ ਕੱਲੋਂ ਅਕੜੀ ਪਾ ਕੇ ਬੈਠੇ ਦਿੱਲੀ ਕਮੇਟੀ ਨਾਲ ਉਹ 400 ਕਰੋੜ ਦੀ ਕਰਜ਼ਾਈ ਹੋਈ ਗੱਲ ਨਹੀਂ ਐਜੂਕੇਸ਼ਨ ਦੇ ਮਾਮਲੇ ਦੇ ਦੇਖੋ ਉਹਨਾਂ ਦੇ ਖਿਲਾਫ ਤਾਂ ਹਾਈ ਕੋਰਟ ਦਾ ਵੱਡਾ ਕਾਚਾ ਚੁੱਕਾ ਹਾਈ ਕੋਰਟ ਨੇ ਕਿਹਾ ਆ 215 ਕਰੋੜ ਦਾ ਉਹ ਤਾਂ ਨਹੀਂ ਸੀ ਤੇ ਮੈਂ ਕਿਉਂਕਿ ਕਿ ਮੇਰਾ ਸੁਭਾਅ ਹੀ ਆ ਮੈਂ ਕਿਸੇ ਨੂੰ ਨਿੰਦਦਾ ਨਹੀਂ ਨਾ ਮੈਂ ਕੋਈ ਬਾਲੇ ਕਦੇ ਕਹੇ ਤੇ ਅਲੀਗੇਸ਼ਨ ਵੀ ਲਾਉਣਾ ਮੈਂ ਕਹਿੰਦਾ ਆਪਣਾ ਆਚਾਰਨ ਸਾਫ਼ ਰੱਖੋ ਚਲੋ ਕਿਉਂਕਿ ਵੱਡੇ ادارے ਆ ਕਈ ਵਾਰੀ ਕੋਈ ਕਹਾਣੀਆਂ ਰਹਿ ਜਾਂਦੀਆਂ ਪਰ ਹਰਜਿੰਦਰ ਸਿੰਘ ਧਾਮੀ ਹਮੇਸ਼ਾ ਹੀ ਹੈਲਦੀ ਕ੍ਰਿਟਿਕ ਨੂੰ ਉਹਨੂੰ ਵੈਲਕਮ ਕਰਦਾ ਕਦੇ ਵੀ ਪਰਮੇਸ਼ਰ ਜਾਣੇ ਮੇਰਾ ਸਿਰਦੋ ਸੁਭਾਅ ਇਦਾਂ ਦਾ ਰਿਹਾ ਕ੍ਰਿਟਿਸਿਜ਼ਮ ਨਹੀਂ ਦੇਖੋ ਕ੍ਰਿਟਿਕ ਦਾ ਕੋਈ ਵੀ ਕ੍ਰਿਟਿਕ ਤਾਂ ਤੁਹਾਨੂੰ ਤਾਂ ਨੂੰ ਚੱਕਦਾ ਤੁਹਾਡੇ ਆਗੂਣ ਦੱਸਦਾ ਪਰ ਉਹਨੂੰ ਆਪਾਂ ਡਿਸਕਸ਼ਨ ਦੇ ਤੌਰ ਤੇ ਲਾਈਏ ਨਾ ਕਿ ਸਿਆਸੀ ਰੋਟੀਆਂ ਸੇਕੀਏ ਵੀ ਆਪਾਂ ਖਸਾਂਸਤਾ ਬਹੁਤ ਮਾੜੀ ਹੋ ਗਈ। ਸਾਸਤਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਤਿਗੁਰੂ ਗੁਰੂ ਆਮਦਾਸ ਪਾਸ਼ਾ ਆਪ ਚਲਾ ਰਹੇ ਆ। ਆ ਪਿਛਲੇ ਦਿਨੀ ਹੁਣ ਆਫਤ ਆਈ ਆ। ਸਾਰੇ ਬਾਰਡਰ ਏਰੀਆ ਦੇ ਗੁਰਦੁਆਰਾ ਸਾਹਿਬਾਨ ਨੂੰ ਹਦਾਇਤ ਕੀਤੀ। ਭਈ ਕੋਈ ਆਵੇ ਵਿਦਆਊਟ ਕਾਸਟ ਐਂਡ ਕ੍ਰੀਡ ਸਾਰਿਆਂ ਨੂੰ ਰਹਿਣ ਬਥੇਰਾ ਦੇਣਾ ਤੇ ਲੰਗਰ ਪਾਣੀ ਚਕਾਉਣਾ। ਤੇ ਅਸੀਂ ਸਕੂਲਾਂ ਕਾਲਜਾਂ ਦੀ ਵੀ ਗੈਹਤਤਾ ਸੀ। ਭਈ ਭਾਈ ਜੇ ਕੋਈ ਸਕੂਲਾਂ ਕਾਜ਼ਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਤੇ ਜੇ ਕੋਈ ਉੱਥੇ ਆਉਂਦਾ ਰਹਿਣ ਨੂੰ ਉਹਨਾਂ ਨੂੰ ਪ੍ਰੋਪਰ ਉੱਥੇ ਰਹਿਾਇਕ ਦਿੱਤੀ ਜਾਵੇ। ਅੱਜ ਤੇ ਗਿਆਨੀ ਮੋਹਨ ਸਿੰਘ ਉਹਨਾਂ ਦੀ ਗੱਲ ਕੀਤੀ ਆ ਬੜੇ ਸਤਿਕਾਰਦੂਤ ਰਹੇ ਨੇ ਲੰਬਾ ਸਮਾਂ ਉਹਨਾਂ ਨੇ ਸਾਡ ਗ੍ਰੰਥੀ ਸੱਚਖੰਧੀ ਨੂੰ ਦੱਸਿਆ ਸੇਵਾ ਨਿਭਾਈ ਆ। ਉਹਨਾਂ ਆਪਣੇ ਸਾਡ ਗ੍ਰੰਥੀ ਹੁੰਦਿਆਂ ਕਦੀ ਵੀ ਵਿਦੇਸ਼ੀ ਦੌਰਾ ਨਹੀਂ ਕੀਤਾ। ਜਦੋਂ ਅਖੀਰ ਤੇ ਵੀ ਬੱਚਿਆਂ ਦੇ ਨਾਲ ਜਾਣ ਲੱਗੇ ਸੀ ਉਹ ਗੁਰੂਆਂ ਦਾ ਪਾਤਸ਼ਾਹ ਦਾ ਦਰ ਤੋਂ ਖਿਛੋੜਾ ਪਾਣ ਦੇ ਲਈ ਇੱਕ ਉਹਨਾਂ ਦੇ ਹੰਝੂ ਜਿਹੜੇ ਪਾਗੋਗ ਹੋ ਕੇ ਨਿਕਲ ਆਏ ਸੀ ਪਰ ਜਿਹੜੇ ਆਪਣੇ ਅੱਜ ਕੱਲ੍ਹ ਦੇ ਹੈੱਡ ਗ੍ਰੰਥੀ ਨੇ ਨਾਂ ਹੋ ਰਿਹਾ ਰਹਾ ਸਭ ਤੋਂ ਪਾੜ ਕਰਦੇ ਨੇ ਨਾ ਉਤੋਣਾ ਮੈਂ ਲੈਂਦੇ ਨੇ ਸਿਰਫ ਉਹਨਾਂ ਨੂੰ ਹੁਣ ਲੋਕ ਐਨ ਆਰ ਆਈ ਹੈੱਡ ਗ੍ਰੰਥੀ ਕਹਿਣ ਲੱਗ ਪਏ ਨੇ ਨਹੀਂ ਕਹਿਣਾ ਚਾਹਦੇ ਦੇਖੋ ਬੈਂਤੀ ਆ ਇਦਾਂ ਨਹੀਂ ਹੈਗਾ ਕਿਉਂਕਿ ਪ੍ਰਬੰਧ ਦਾ ਸਵਾਲ ਆ ਗਿਆ ਗਿਆਨੀ ਮੋਹਨ ਸਿੰਘ ਉਹਨਾਂ ਨੂੰ ਨਮਸਕਾਰ ਆ ਸਤਿਕਾਰ ਤੇ ਆ ਮੈਨੂੰ ਵੀ ਟੈਲੀਫੋਨ ਕਰ ਲੈਂਦੇ ਸੀ ਗਾਹੇ-ਗਾਹੇ ਤੇ ਸੱਚਮੁੱਚ ਜਦੋਂ ਜਾਣਾ ਸੀ ਉਦੋਂ ਵੀ ਉਹਨਾਂ ਦੀ ਇਹ ਹਾਲਤ ਸੀ ਫਿਰ ਮੈਂ ਜਾਣਾ ਨਹੀਂ ਬਾਕੀ ਕਿਉਂਕਿ ਕਈ ਵਾਰੀ ਸਮੇਂ ਦੀ ਲੋੜ ਬਣ ਜਾਂਦੀ ਆ। ਯਾਨੀ ਮੋਹਨ ਸਿੰਘ ਹੁਣੇ ਲੰਬਾ ਆਰਸਾ ਕੀਤੀ ਬੇਟਾ ਬਾਅਦ ਚ ਕੈਨੇਡਾ ਗਿਆ। ਬਾਕੀਆਂ ਦੇ ਜਿੰਨੇ ਗ੍ਰਾਂਤੀ ਸਹਿਬਾਨ ਉਹਨਾਂ ਦੇ ਵੀ ਕਿਸੇ ਦੇ ਬੱਚੇ ਆ ਕਿਸੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਬੱਚੇ ਆ। ਪਰ ਜਿਹੜਾ ਹੈਗਾ ਤੁਸੀਂ ਕਹਿੰਦੇ 100 ਦਾ ਦੂਜਾ ਤੀਜਾ ਉਹ ਕੋਈ ਇਦਾਂ ਦੀ ਗੱਲ ਨਹੀਂ। ਉਹ ਸਾਰਿਆਂ ਨੂੰ ਸਾਰਾ ਕੁਝ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ੇ ਪਰ ਕਈ ਵਾਰੀ ਪ੍ਰਬੰਧਕੀ ਤੌਰ ਤੇ ਉੱਤੇ ਉਹ ਡਿਊਟੀਆਂ ਹੀ ਉਸ ਹਸਾਬ ਦੇ ਨਾਲ ਲੱਗ ਜਾਂਦੀਆਂ। ਜਿਹੜੀਆਂ ਵੀ ਸਮੇਂ-ਸਮੇਂ 'ਤੇ ਅਨਪੂਰ ਤੇ ਪਰ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ। ਇਹਦੇ ਲਈ ਅਸੀਂ ਪਿੱਛੇ ਜਿਹੜੇ ਸਾਡੇ ਕੀਰਤਨੀਏ ਸਿੰਘ ਆ ਜਾਂ ਸਾਡੇ ਐਜੂਕੇਸ਼ਨ ਵਾਲੇ ਆ ਉਹਨਾਂ ਲਈ ਵੀ ਅਸੀਂ ਥੋੜੇ ਨਿਯਮ ਬਣਾਏ ਸੀ ਤੇ ਹੁਣ ਸਿੰਘ ਸਾਭਾ ਨਾਲ ਵੀ ਬੈਠ ਕੇ ਮੈਂ ਚਾਰ ਪੰਜ ਦਿਨ ਪਹਿਲਾਂ ਮੀਟਿੰਗ ਕੀਤੀ ਸੀ ਕਰਾਂਗੇ ਉਹ ਵੀ ਕੁਝ